ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੀ, ਇਗਨੋਰ ਨਾ ਕਰਿਆ ਜੀ। ਆ ਵੀਰ ਜੀ, ਇੱਕੇ ਵੀਰ ਕੋਲ 20-20 ਸੈੱਟ ਤਵੀਆਂ ਦੇ ਦੋ ਪਏ ਜੇ, ਰੇਟ ਸਿਰਫ 1 ਲੱਖ ਰੁਪਈਆ। ਏਰੀਆ ਮਾਝਾ ਜੇ ਵੀਰ ਜੀ, ਅਜਨਾਲਾ ਅੰਮ੍ਰਿਤਸਰ ਸਾਈਡ। ਤੇ ਕੋਕਾ ਪੀਸ ਤਵੀਆਂ ਦਾ ਜੋੜਾ ਜੇ ਵੀਰ ਜੀ, ਸਿਰਫ ਰੇਟ 1 ਲੱਖ ਰੁਪਈਏ 'ਚ ਜੋੜਾ ਜੇ। ਬਾਕੀ ਵੀਰ ਨਾਲ ਫੋਨ ਤੇ ਸੰਪਰਕ ਤੁਸੀਂ ਕਰ ਸਕਦੇ ਜੇ। ਅੱਗੇ ਆ ਗਿਆ ਵੀਰ ਜੀ ਸੁਪਰ ਸੀਡਰ 2022 ਮਾਡਲ, ਜਗਰਾਉਂ ਏਰੀਏ 'ਚ ਖੜਾ ਜੇ। ਵੀਰ ਦਾ ਨੰਬਰ ਉੱਪਰ ਲਾਇਆ ਹੋਇਆ ਹੈ ਤੇ ਤੁਸੀਂ ਉਹਦੇ ਨਾਲ ਕਨੈਕਟ ਕਰ ਸਕਦੇ ਜੇ। ਤੇ ਪੂਰੀ ਵੀਰ ਨੇ ਕੱਲੀ ਕੱਲੀ ਫੋਟੋ ਮਤਲਬ ਵੀ ਦਿੱਤੀ ਹੋਈ ਆ ਤੇ ਸਾਫ ਸੁਥਰਾ ਸੋਹਣਾ ਪਿਆ ਹੋਇਆ ਏ ਤੇ ਵੀਰ ਨਾਲ ਸੰਪਰਕ ਕਰ ਲਓ। ਅੱਗੇ ਲੈ ਕੇ ਆ ਗਏ ਆ ਵੀਰ ਜੀ ਤੁਹਾਡੇ ਜੋਗੀ ਮਹਿੰਦਰਾ ਜੀਪ, ਮੇਜਰ ਜੀਪ ਵਿਕਾਊ, 2024 ਮਾਡਲ ਤੱਕ ਇਹਦੀ ਪਾਸਿੰਗ ਜੇ। ਗੱਡੀ 2008 ਮਾਡਲ ਆ ਤੇ ਸਾਫ ਸੁਥਰੀ ਆ। ਰੇਟ ਵੀਰ ਦਾ 4,30,000 ਰੁਪਈਆ। ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਤੇ ਕਰ ਲਓ ਸੰਪਰਕ। ਇੱਕ ਸਾਡੇ YouTube channel ਤੇ ਵੀਰ ਜੀ ਐਡ ਲਵਾਉਣੀ ਹੋਵੇ, 70398 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਵੀਰ ਜੀ। ਜਿਹੜੇ ਵੀਰ ਦੀ ਐਡ ਲਾਉਣੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਇਹ ਵੀਰ ਜੀ ਸੰਦ ਹੋਰ ਵੀ ਬਥੇਰੇ ਨੇ, ਇੱਕ ਆਪਾਂ ਐਡ ਦਿਨੇ ਲਾਉਣੇ ਆ, ਇੱਕ ਆਪਾਂ 1 ਤੋਂ 2 ਵਜੇ ਦੇ ਸੰਨ 'ਚ ਲਾਉਣੇ ਆ। ਤੇ ਪੂਰੀ ਵੀਡੀਓ ਵੀਰ ਜੀ ਵੇਖਿਆ ਕਰੋ, ਮਤਲਬ ਵੀ ਵੀਡੀਓ ਨੂੰ ਇਹ ਨਹੀਂ ਵੀ ਇੱਕ ਨੂੰ ਇਗਨੋਰ ਕਰਤਾ, ਪੂਰੀ ਐਂਡ ਤੱਕ ਵੇਖਿਆ ਕਰੋ। ਤੇ ਅੱਗੇ ਆ ਗਿਆ ਵੀਰ ਜੀ ਸੋਨਾਲੀਕਾ 60 ਟਰੈਕਟਰ ਵਿਕਾਊ, ਯੂਪੀ ਨੰਬਰ ਆ ਵੀਰ ਜੀ। ਜੇ ਕੋਈ ਵੀਰ ਦਾ ਲੈਣ ਦਾ ਚਾਹਵਾਨ ਏ ਤੇ ਵੀਰ ਦਾ ਨੰਬਰ ਸੰਪਰਕ ਕੇ ਤੇ ਕਰ ਸਕਦੇ ਜੇ ਮੇਰਾ ਵੀਰ, ਸਕਰੀਨ ਤੇ ਨੰਬਰ ਚੱਲ ਰਿਹਾ ਵੀਰ ਨਾਲ ਤੇ ਕਰ ਲਓ ਗੱਲ। 11 ਮਾਡਲ ਟਰੈਕਟਰ ਜੇ ਵੀਰਾਂ ਲੋ ਆ ਵੀ ਵਾਹ ਕੇ ਰੋਟਾਵੇਟਰ, ਸੁਪਰ ਸੀਡਰ ਤੇ ਤਸੱਲੀ ਕਰ ਲਓ ਜਿੰਨੀ ਵੀ ਕਰ ਸਕਦੇ ਜੇ। ਜੈਨੂਅਨ ਟਰੈਕਟਰ ਆ, ਸਾਰਾ ਓਰੀਜਨਲ ਏਜੰਸੀ ਦਾ ਹੀ ਜੋ ਕੁਝ ਲੱਗਾ ਇਹਨੂੰ, ਕੁਛ ਨਹੀਂ ਇਹਦਾ ਬਦਲਿਆ, ਨਾ ਵਿੱਚੋਂ ਸਮਾਨ ਤੇ ਨਾ ਬਾਹਰੋਂ। ਫੁੱਲ ਪ੍ਰੈਸ਼ਰ ਹੈ, ਕੋਈ ਬਲੋ ਨਹੀਂ, ਘੱਟ ਵਾਹੀ ਤੇ ਚੱਲਿਆ ਟਰੈਕਟਰ। ਤੇ ਸਾਡੇ ਮੈਂ ਫਿਰ ਕਹਿਣਾ ਵੀਰ ਜੀ, 70389 84000 ਤੇ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਪੂਰੀ ਡਿਟੇਲ ਦਿਆ ਕਰੋ, ਏਰੀਆ ਨਾਲ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਏਰੀਏ 'ਚ ਆ। ਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੇ ਸਾਨੂੰ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਐਡ ਤੁਹਾਡੀ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇ ਕਰੇਗੀ। ਇੱਕ ਸਵੇਰੇ ਪਾਉਣੇ ਆਪਾਂ 10-11 ਵਜੇ ਵੀਰ ਜੀ, ਇੱਕ ਪਾਉਣੇ ਆਪਾਂ ਆਥਣੇ ਦੇ ਹਿਸਾਬ 'ਚ ਵੀ 1 ਤੋਂ 2 ਵਜੇ। ਤੇ ਤੁਹਾਡੇ ਕਿਰਪਾ ਨਾਲ ਹੀ ਚੈਨਲ ਚੱਲਣਾ ਵੀਰ ਜੀ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ, ਕੁਛ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੱਲਣਾ। ਤੇ ਚੈਨਲ ਨੂੰ ਸਪੋਰਟ ਕਰੋ। ਜਿਹੜੇ ਵੀ ਵੀਰ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਬੈਲ ਆਈਕਨ ਵਾਲੀ ਘੰਟੀ ਨੱਪ ਦਿਓ। ਧੰਨਵਾਦ ਜੀ।